ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ Punjabi story 13 ਚੈਨਲ ਦੇ ਵਿੱਚ। ਲੈ ਕੇ ਆਏ ਹਾਂ ਤੁਹਾਡੇ ਲਈ ਇੱਕ ਨਵੀਂ ਕਹਾਣੀ। ਉਮੀਦ ਕਰਦੇ ਹਾਂ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਜੇਕਰ ਤੁਹਾਨੂੰ ਕਹਾਣੀ ਇਹ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਸ਼ੁਰੂ ਕਰਦੇ ਹਾਂ ਅੱਜ ਦੀ ਇੱਕ ਨਵੀਂ ਕਹਾਣੀ, ਕਾਲਜੇ ਨੂੰ ਰੁੱਗ, ਜਿਸ ਦੇ ਕਹਾਣੀਕਾਰ ਹਨ ਰਵਿੰਦਰ ਸਿੰਘ ਹੈਪੀ ਫਰੀਦਕੋਟੀਆ। ਗਲੀ ਦੇ ਵਿੱਚ ਮੋਟਰਸਾਈਕਲ ਦਾ ਹਾਰਨ ਵੱਜਿਆ ਤੇ ਮੇਰੇ ਬੱਚੇ ਮੇਰੇ ਕੋਲੋਂ ਭੱਜ ਆਪਣੇ ਪਾਪਾ ਦੇ ਮੋਟਰਸਾਈਕਲ ਦੀ ਆਵਾਜ਼ ਸੁਣ ਉਸ ਵੱਲ ਭੱਜ ਤੁਰੇ ਤੇ ਕੋਲ ਜਾ ਕੇ ਉਸ ਦੇ ਹੱਥ ਵਿੱਚ ਫੜੇ ਲਿਫਾਫੇ ਨੂੰ ਫਰੋਲਣ ਲੱਗੇ। ਤੇ ਉਹਨਾਂ ਦੇ ਪਾਪਾ ਜਾਣੀ ਕਿ ਮੇਰੇ ਮੁੰਡੇ ਨੇ ਕਿਹਾ, "ਓਏ ਰੁਕੋ ਰੁਕੋ, ਫੜਾਓ ਮੈਨੂੰ, ਕੀ ਕਰੀ ਜਾਂਦੇ ਹੋ? ਕੀ ਹੈ ਇਹਦੇ ਵਿੱਚ? ਕੁਝ ਨਹੀਂ, ਕੁਝ ਨਹੀਂ ਲਿਆਂਦਾ ਖਾਣ ਨੂੰ ਇਹਦੇ ਵਿੱਚ, ਇਹ ਤਾਂ ਸਬਜ਼ੀਆਂ ਨੇ ਤੇ ਹੋਰ ਸਮਾਨ ਹੈ।" ਨਾਲੇ ਮੇਰੇ ਵੱਲ ਚੋਰੀ ਜਿਹੀ ਨਿਗਾਹ ਮਾਰਦੇ ਹੋਏ ਉਹ ਲਿਫਾਫੇ ਫੜੇ ਤੇ ਆਪਣੀ ਘਰਵਾਲੀ ਨੂੰ ਆਵਾਜ਼ ਮਾਰਦਿਆਂ ਕਿਹਾ, "ਓ ਦਲਜੀਤ, ਆਹ ਫੜ ਬਈ ਸਬਜ਼ੀ ਭਾਜੀ, ਕਮਰੇ ਵਿੱਚ ਲੈ ਜਾ।" ਤੇ ਮੇਰੀ ਨੂੰਹ ਦਲਜੀਤ ਨੇ ਆਉਂਦਿਆਂ ਹੀ ਉਹ ਲਿਫਾਫੇ ਫੜ ਲਏ ਤੇ ਆਪਣੇ ਕਮਰੇ ਵੱਲ ਨੂੰ ਤੁਰ ਪਈ ਤੇ ਬੱਚਿਆਂ ਨੂੰ ਕਹਿੰਦੀ, "ਆਜੋ ਆਜੋ, ਰੋਟੀ ਖਾ ਲਵੋ ਆ ਕੇ, ਫੇਰ ਤੁਹਾਡੇ ਪਾਪਾ ਨੇ ਵੀ ਰੋਟੀ ਖਾਣੀ ਹੈ।" ਤੇ ਬੱਚੇ ਨਿਰਾਸੇ ਜਿਹੇ ਮੂੰਹ ਲੈ ਕੇ ਆਪਣੀ ਮਾਂ ਦੇ ਪਿੱਛੇ-ਪਿੱਛੇ ਤੁਰ ਪਏ। ਮੁੰਡਾ ਅੰਦਰ ਮੋਟਰਸਾਈਕਲ ਨੂੰ ਖੜ੍ਹਾਉਂਦੇ ਹੋਏ ਆਇਆ ਤੇ ਮੈਨੂੰ ਦੂਰੋਂ ਹੀ ਕਹਿਣ ਲੱਗ ਪਿਆ, "ਹੋਰ ਮਾਂ, ਹਾਲੇ ਸੁੱਤੀ ਨਹੀਂ?" ਮੈਂ ਕਿਹਾ, "ਨਹੀਂ ਪੁੱਤ, ਤੈਨੂੰ ਹੀ ਉਡੀਕ ਰਹੀ ਸੀ ਮੈਂ ਨਾ ਤੇਰੇ।" ਪਰ ਉਹ ਮੇਰੀ ਗੱਲ ਬਿਨਾਂ ਸੁਣੇ ਹੀ ਅੰਦਰ ਆਪਣੇ ਕਮਰੇ ਦੇ ਵਿੱਚ ਚਲਿਆ ਗਿਆ। ਮੈਂ 5 ਕੁ ਮਿੰਟਾਂ ਬਾਅਦ ਉੱਠੀ ਤੇ ਆਪਣੇ ਮੰਜੇ ਦੇ ਸਿਰਹਾਣੇ ਪਈ ਪਿੱਤਲ ਵਾਲੀ ਕੌਲੀ ਚੁੱਕੀ ਤੇ ਮੁੰਡੇ ਦੇ ਕਮਰੇ ਵੱਲ ਨੂੰ ਤੁਰ ਪਈ। ਪਰ ਜਦ ਮੈਂ ਉਹਨਾਂ ਦੇ ਬੂਹੇ ਦੇ ਕੋਲ ਪਹੁੰਚੀ ਤਾਂ ਅੰਦਰੋਂ ਆਵਾਜ਼ਾਂ ਸੁਣ ਮੇਰੇ ਅੱਖਾਂ ਦੇ ਵਿੱਚੋਂ ਹੰਝੂ ਤੇ ਕਾਲਜੇ ਨੂੰ ਰੁੱਗ ਪੈ ਗਿਆ। ਅੰਦਰੋਂ ਆਵਾਜ਼ ਆਈ ਕਿ ਪਾਪਾ, ਤੁਸੀਂ ਤਾਂ ਕਹਿੰਦੇ ਸੀ ਕੁਝ ਨਹੀਂ ਲਿਆਂਦਾ ਖਾਣ ਨੂੰ, ਫਿਰ ਆਹ ਕਿੱਥੋਂ ਆ ਗਿਆ ਪੀਜ਼ਾ?
ਹੈ ਤਾਂ ਅੱਗਿਓਂ ਮੁੰਡੇ ਦੀ ਆਵਾਜ਼ ਆਈ, "ਓਏ ਉੱਥੇ ਹੀ ਦੱਸ ਦਿੰਦਾ ਤਾਂ ਬੁੜ੍ਹੀ ਨੂੰ ਵੀ ਦੇਣਾ ਪੈਣਾ ਸੀ। ਤੇ ਇਹ ਮਹਿੰਗਾ ਪਤਾ ਕਿੰਨਾ? ਪੂਰੇ 300 ਰੁਪਏ ਦਾ ਆਇਆ, ਐਵੇਂ ਰੌਲਾ ਨਾ ਪਾਈ ਜਾਓ, ਖਾ ਲਓ। ਕਿਤੇ ਬਾਹਰ ਜਾ ਕੇ ਬੁੜ੍ਹੀ ਨੂੰ ਨਾ ਦੱਸ ਦੇਵੋ ਕਿ ਪੀਜ਼ਾ ਖਾ ਕੇ ਆਏ ਹਾਂ।" ਤੇ ਪਿੱਛੇ ਹੀ ਨੂੰਹ ਦੀ ਆਵਾਜ਼ ਆਈ, "ਇਹਨਾਂ ਨੂੰ ਕਿੰਨੀ ਵਾਰ ਕਿਹਾ ਕਿ ਰੌਲਾ ਨਾ ਪਾਇਆ ਕਰੋ, ਜੋ ਵੀ ਤੁਹਾਡੇ ਪਾਪਾ ਲਿਆਉਂਦੇ ਨੇ ਉਹ ਅੰਦਰ ਬਹਿ ਕੇ ਹੀ ਚੁੱਪਚਾਪ ਖਾ ਪੀ ਲਿਆ ਕਰੋ ਤੇ ਨਾ ਉਹਦੇ ਸਾਹਮਣੇ ਹੱਥੋਂ ਲਿਫਾਫੇ ਫੜ ਖੋਲ੍ਹਿਆ ਕਰੋ। ਪਰ ਇਹਨਾਂ ਨੂੰ ਤਾਂ ਅਕਲ ਹੀ ਨਹੀਂ ਆਉਂਦੀ, ਕਿੰਨਾ ਮਰਜ਼ੀ ਸਮਝਾ ਲਓ। ਨਾਲ ਹੀ ਮੇਰੀ ਪੋਤੀ ਦੀ ਤੋਤਲੀ ਜਿਹੀ ਆਵਾਜ਼ ਆਈ, "ਪਰ ਪਾਪਾ, ਦਾਦੀ ਨੇ ਤਾਂ ਤੁਹਾਡੇ ਲਈ ਸਮੋਸਾ ਰੱਖਿਆ ਏ, ਉਹਨੇ ਤਾਂ ਆਪ ਵੀ ਨਹੀਂ ਖਾਧਾ। ਪਰ ਮੰਮੀ ਤੇ ਅਸੀਂ ਸਾਰਿਆਂ ਨੇ ਗੁਰਦੁਆਰੇ ਵਿੱਚ ਹੀ ਖਾ ਲਈ ਸੀ। ਅੱਜ ਸੁਖਮਨੀ ਸਾਹਿਬ ਦਾ ਪਾਠ ਸੀ ਨਾ ਗੁਰਦੁਆਰਾ ਸਾਹਿਬ ਵਿੱਚ, ਉੱਥੇ ਵੰਡੇ ਸੀ।" ਇਹ ਸੁਣ ਕੇ ਮੇਰੇ ਕੰਬਦੇ ਹੱਥਾਂ ਵਿੱਚੋਂ ਉਹ ਪਿੱਤਲ ਵਾਲੀ ਕੌਲੀ ਹੇਠਾਂ ਡਿੱਗ ਗਈ ਤੇ ਉਹ ਸਮੋਸਾ ਵੀ ਬੂਹੇ ਵਿੱਚ ਹੀ ਖਿੱਲਰ ਗਿਆ, ਜਿਸ ਦਾ ਖੜਕਾ ਸੁਣ ਕੇ ਮੁੰਡੇ ਨੇ ਆ ਕੇ ਬੂਹਾ ਖੋਲ੍ਹਿਆ ਤੇ ਮੈਨੂੰ ਦੇਖ ਕੇ ਤਾਂ ਉਹ ਪਾਣੀ ਪਾਣੀ ਹੋ ਗਿਆ ਤੇ ਉਸਦੇ ਮੂੰਹ ਦੇ ਵਿੱਚੋਂ ਇਹ ਵੀ ਨਾ ਪੁੱਛ ਹੋਇਆ ਕਿ ਤੂੰ ਇਹ ਸਮੋਸਾ ਮਾਂ ਮੇਰੇ ਲਈ ਲਿਆਈ ਸੀ। ਮੈਂ ਉਹ ਪਿੱਤਲ ਵਾਲੀ ਕੌਲੀ ਚੁੱਕੀ ਤੇ ਉਹ ਖਿੱਲਰੇ ਹੋਏ ਸਮੋਸੇ ਨੂੰ ਇਕੱਠੇ ਕਰ ਵਿੱਚ ਪਾਉਂਦਿਆਂ ਆਪਣੀਆਂ ਭਿੱਜੀਆਂ ਅੱਖਾਂ ਨੂੰ ਪੂੰਝਦਿਆਂ ਹੋਇਆਂ ਉੱਥੋਂ ਹੀ ਪਿੱਛੇ ਨੂੰ ਮੁੜ ਪਈ। ਜੇ ਤੁਹਾਨੂੰ ਕਹਾਣੀ ਵਧੀਆ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।